ਗੁਰਦੁਆਰੇ ਕਿੱਥੇ ਖੜਦਾ, ਦੱਸ ਮੈਨੂੰ।
ਪਿੰਗਲੇ ਆਸ਼ੇ ਤੇ ਬਾਬੇ ਤੁਹਾਨੂੰ ਬੇਨਤੀ।
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ, ਆ ਤੁਹਾਡਾ ਲੱਗਾ ਪਿੰਗਲਾ ਆਸ਼ਰਮ। ਆਵੇ ਕੋਈ ਨੰਬਰ ਹੈਗਾ ਤੁਹਾਡਾ?
ਲੈ
ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਨਾਲ ਦੋ
ਚਲੋ ਬਾਬਾ
ਫਿਰ ਉਹ 300
ਨੰਬਰ
ਜੀ
ਰੁਪਏ ਦਿਹਾੜੀ ਦੇ ਤੁਸੀਂ।
ਡੁਪਲੀਕੇਟ ਨੰਬਰ ਬੋਲੋ ਨਾਲ ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ।
ਆਓ ਇਧਰ ਆ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ 300 ਰੁਪਇਆ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ 100 ਦੋ, ਜੇ ਕੋਈ 100 ਦਿੰਦਾ ਤਾਂ ਮੋਟਾ ਨੋਟ ਦਵਾਵੇ, 5-500 ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ ਲਟੇਰੇ ਦਾ ਕੌਣ ਜੇ, ਦੱਸ ਦੋ।
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਜੇ ਤਾਂ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ, ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਸੂ ਨਕਲ ਪਰਚਾ ਕਰਾਉਣਾ, ਤੁਹਾਡੀ
ਕੀ ਦੱਸੋ, ਛੱਡ ਦਿਆਂਗੇ ਆ ਫਿਰ।
ਚਲੋ ਬਾਬਾ ਜੀ ਗਲਤੀ ਮੰਨਦੇ ਵੀ ਚਾਹੀਦਾ ਤੁਹਾਨੂੰ, ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦੇ ਹਾਂ, ਗਲਤੀ ਗਲਤੀ ਮੰਨੇ
ਗੱਡੀ ਬਾਉਂਡ ਕਰਾਉਣੀ ਜੋ। ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ, ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ?
ਆਓ ਆਓ ਐਨੂੰ ਹੀ, ਐਨੂੰ ਹੀ।
ਬਾਬਾ ਜੀ, ਗਲਤੀ ਮੰਨੇ ਤੁਸੀਂ।
ਗੱਡੀ ਦੇ ਨਾਂ ਦਾ ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਰੋ, ਕਿੱਥੇ ਕਿੱਥੇ ਵਾਹੀਂ ਸੱਤੀ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ।
ਮੰਡੀ ਦੇ ਸੋਲਾ ਸਿੰਘ
ਅੱਜ 4 ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ, ਬੰਦੇ ਹੋਰ ਹੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਦੇ
ਤੇ ਤੈਨੂੰ ਮੈਂ ਉਦੋਂ ਜੇਠੂ ਵਾਲ ਵੀ
ਚਲੋ ਬਾਬਾ ਜੀ,
ਨਾਲ ਸਰਪੰਚ ਨਾਲ ਲਓ, ਨਾਲ ਸਰਪੰਚ ਨਾਲ ਲਓ ਵਿੱਚ ਤੇ
ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਹੀ,
ਹੈ।
ਸਰਪੰਚ ਸਾਹਿਬ ਨਾਲ ਗੱਡੀ ਘੇਰੀ ਨਾਲ ਤੇ
ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ। ਇਹ ਇੱਕ ਦਿਨ ਜੇਠੂ ਵਾਲ ਵੀ ਮੈਂ ਗੱਡੀ ਘੇਰੀ ਆ
ਅੱਛਾ ਸਰਪੰਚ ਸਾਹਿਬ,
ਜਥੇਦਾਰ ਜੀ ਹੋਰ ਹੋਣਗੇ, ਅਸੀਂ ਜਿਹੜਾ ਹੈਗੇ ਹਾਂ ਸਾਰੇ ਹੁਣ।
ਮੇਰੇ ਨਗਰ ਚ।
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੁਣ, ਤੁਸੀਂ ਤਾਂ ਜਿਹੜੇ ਹੁਣ ਨਾ ਹੋਣ।
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ, ਇੱਥੇ ਆ, ਇੱਧਰ ਰੱਖਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ?
ਚਲੋ ਮਾਫੀ ਮੰਗਦੇ ਬਾਬਾ ਜੀ, ਕਹਿੰਦੇ ਤੁਹਾਡੇ ਕੋਲ
ਕਿਹਦੇ ਕੋਲ ਮੰਗਦੇ ਹੋ ਮਾਫੀ? ਮੇਰੇ ਕੋਲ ਨਹੀਂ ਮੰਗਣੀ।
ਗੁਰੂ ਘਰੋਂ, ਗੁਰੂ ਘਰੋਂ ਮੰਗੋ,
ਆ ਇੱਕੋ ਮੰਗੋ ਸਰਪੰਚ ਕੋ
ਸਾਰੀ ਸੰਗਤ
ਗੁਰੂ ਗੁਰੂ ਘਰੋਂ
ਆ, ਉਹਨੇ
ਕੋਲ ਮੰਗ ਲੈਂਦੇ।
ਮੰਗੋ।
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ, ਗੁਰੂ ਘਰੋਂ ਉੱਤੋਂ ਮੰਗੋ, ਜਿਹੜੇ ਮਹਾਰਾਜ ਦੇ
ਇਹ ਕਰੋਗੇ ਗਾਂ ਕੰਮ
ਨਹੀਂ ਕਰਦੇ ਬਾਬਾ ਜੀ,
ਘਰੋਂ ਜਿੱਥੋਂ ਠੱਗੀਆਂ
ਕਰੋਗੇ?
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਨਾਲ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਲੈਂਦੇ ਤੁਹਾਨੂੰ।
ਮਾਰਦੇ ਜਿਹਦੇ ਨਾਂ ਨੂੰ। ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਜਗ੍ਹਾ ਨੂੰ ਮੂੰਹ ਕਰਕੇ
ਅੰਦਰ ਨੂੰ ਮੂੰਹ ਕਰਕੇ ਕਰ ਜਰਾ ਤੂੰ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਬਾਬੇ ਰਾਏ ਰਾਮ ਖੜੋ।
ਐਨੂੰ ਕਰ।
ਉਧਰ ਮੰਗੋ।
ਇਹ ਲਟੇਰਾ ਪਾਲੀ, ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਉਹ ਗੁਰੂ ਘਰ ਵੀ ਕਰ ਲੈਂਦੇ, ਤੁਹਾਡੇ ਵੀ ਕਰ ਲੈਂਦੇ ਬਾਬਾ ਜੀ।
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ, ਜੇ ਕੋਈ 100 ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ।
ਤੇ ਗਲਤੀ ਮੰਨੇ ਵੀ ਤੁਹਾਡੇ ਕੋਲ।
ਮੋਟਾ ਨੋਟ ਮੰਗਦੇ ਆ। ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ, ਇਹ ਆਂਦਾ ਮੋਟਾ ਨੋਟ ਦਿਓ।
ਪੰਜੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ,
ਚਲੋ ਸਾਹਿਬ ਅਦਰ ਗਲਤੀ ਮੰਨੇ ਵੀ ਸਾਹਿਬ ਅਦਰ ਹੋ ਦੱਸੋ।
ਹਾਂ, ਮਹਾ ਵਿਚਾਰਾ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ, ਗੋਰੇ ਹੋਰ ਦੱਸੋ ਗੱਲ ਮਾੜਾ ਕਹਿੰਦਾ।
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ, ਗੁਰਦਾਰੇ ਮੰਗੋ ਮਾਫੀ।
ਗਲਤੀ,
ਸਿਆਣੇ ਬਣੇ ਹੈਗੇ ਧੌਲੀ ਦਾੜੀ, ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ ਇੱਥੇ ਕਰਕੇ ਕਰਾਈਆਂ ਤਾਂ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਚਲੋ ਗਲਤੀ ਮੰਨੇ,
ਗੱਡੀ ਚੋਰੀ ਲਈ ਫਿਰਦਾ ਯਾਰ, ਗੱਡੀ
ਚਲੋ ਬੱਚੇ ਮਾਫ ਕਰ
2 ਨੰਬਰ ਦੀ ਗੱਡੀ ਆ।
ਚੋਰੀ ਦੀ ਆ, ਗੱਡੀ ਚੋਰੀ ਦੀ ਆ।
ਮੈਂ ਕਿਹਾ ਇਹ ਜਿਹਦਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗੱਡੀ ਦੇ ਨਾਲ ਤੇ ਪਰਚਾ ਹੋ ਜਾਣਾ ਤੁਹਾਡੇ ਜੀ।
ਆਹ ਵੇਖੋ, ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਸ ਜੀ ਗਲਤੀ ਮੰਨੇ ਵੀ ਤੁਹਾਡੇ ਮਾਫ ਕਰ ਦਿਓ ਬਸ।
ਮੈਂ ਇਹੋ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਲਟੇਰਿਆਂ ਕੋ ਬਚੋ,
ਸਰਪੰਚ ਸਾਹਿਬ ਬਣਾ ਕੇ ਹਾਂ।
ਉਧਰ ਗੁਰੂ ਘਰੋਂ ਮੰਗੋ ਬਾਬੇ ਕੋ
ਲਟੇਰਿਆਂ ਕੋ ਬਚੋ।
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ 10 10 20 20 50 50, ਭੋਲੀਆਂ
ਪਿੰਡ ਵਾਲੀ ਗਰਾਈ ਨਾ ਦੋਗੇ ਇਹਨਾਂ ਨੂੰ।
ਹਾਂ,
ਵਿਚਾਰੀਆਂ ਦੇਈ ਜਾਂਦੀਆਂ।
ਕੋਈ ਕਿਹੜਾ ਜਾਂਦਾ ਨਾਲ ਵਾਲਿਆਂ ਨੂੰ।
ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਦੋਸਤੋ ਵੇਖ ਲਾ ਤੇ ਗਲਤੀ ਮੰਨੇ ਵੀ
ਬਿਲਕੁਲ ਜੀ, ਬਿਲਕੁਲ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਪਰਾਗ ਤੁਹਾਨੂੰ ਨਿਕਲ
ਜਾ ਚੱਲ ਜਾ, ਮੈਂ ਨਹੀਂ ਤੁਹਾਨੂੰ ਮਿਲਣੀ ਹੁਣ।
ਬਾਰੇ ਭਾਈ।
ਜਾਓ ਜਾਓ ਜੀ।
ਇੰਨਾ ਬੜਾ ਤੁਹਾਡਾ।
ਜੇ ਹੁਣ ਕਿਤੇ ਵੇਖ ਲਿਆ ਨਾ।
ਵਾਹਿ ਖਾਲਸਾ ਫਤਿਹ।